ਇੰਦਰ ਕੌਰ ਹੈ।
ਪਰਮਿੰਦਰ ਜੀ, ਅਹ, ਕਿਹੜੇ ਬੈਂਕ 'ਚ ਤੁਹਾਡਾ ਖਾਤਾ ਹੈ?
ਮੇਰਾ H D F C Dasuya bank 'ਚ ਖਾਤਾ ਆ।
ਤੁਸੀਂ ਇਹ ਦੱਸੋ ਕਿ ਜਦੋਂ ਤੁਹਾਡੇ ਨਾਲ ਠੱਗੀ ਕਿਸ ਤਰ੍ਹਾਂ ਹੋਈ?
ਹਾਂਜੀ, ਮੇਰਾ ਨਾ ਕ੍ਰੈਡਿਟ ਕਾਰਡ ਸੀਗਾ ਅਤੇ ਮੈਂ ਏ ਟੀ ਐਮ ਦੇ ਭੁਲੇਖੇ ਕ੍ਰੈਡਿਟ ਕਾਰਡ ਤੋਂ ਮੈਂ ਚਾਲੀ ਹਜ਼ਾਰ ਰੁਪਈਆ ਪੇਮੈਂਟ ਮਤਲਬ ਕਿ ਕੈਸ਼ ਕਢਵਾ ਲਿਆ ਸੀ ਅਤੇ ਉਹਦੇ ਵਿੱਚ ਮੇਰਾ ਸਾਢੇ ਚੁਤਾਲੀ ਹਜ਼ਾਰ ਰੁਪਈਆ ਉਹਨਾਂ ਨੇ ਜਾਣੀ ਕਿ ਮਹੀਨੇ ਬਾਅਦ ਕੱਟ ਲਿਆ, ਜੋ ਕਿ ਉਹਨਾਂ ਦਾ ਬਣਦਾ।
ਹੂੰ
ਅਤੇ ਮੈਂ ਉਹਨਾਂ ਨੂੰ ਕਿਹਾ ਜਾ ਕੇ, ਮੈਂ ਇੱਥੇ ਸਾਹਿਲ ਇੱਕ ਨਾਮ ਦਾ ਮੁੰਡਾ ਮਤਲਬ ਕਿ ਜੋਬ ਕਰਦਾ, ਮੈਂ ਉਹਨੂੰ ਜਾ ਕੇ ਕਿਹਾ ਕਿ ਭਾਅ ਜੀ ਮੇਰੇ ਇੱਦਾਂ ਵਾਧੂ ਪੈਸੇ ਕੱਟ ਹੋ ਗਏ ਆ, ਸਾਢੇ ਚੁਤਾਲੀ ਹਜ਼ਾਰ ਰੁਪਈਆ ਕੱਟ ਹੋ ਗਿਆ ਚਾਲੀ ਦੀ ਬਜਾਏ। ਅਤੇ ਉਹਨਾਂ ਨੇ ਕਿਹਾ ਕਿ ਤੁਹਾਡੇ ਪੈਸੇ, ਜਾਣੀ ਕਿ ਮੈਂ ਕਿਹਾ ਮੇਰੇ ਪੈਸੇ ਵਾਪਸ ਕਰਾ ਦਿਓ ਜਿਹੜੇ ਐਕਸਟਰਾ ਕੱਟੇ ਆ।
ਹੂੰ
ਅਤੇ ਉਹਨੇ ਕਿਹਾ ਕਿ ਤੁਹਾਡੇ ਫੋਨ ਤੋਂ ਮੇਲ ਪਾਉਣੀ ਪੈਣੀ ਹੈ ਅਤੇ ਆਪਣਾ ਫੋਨ ਦਿਓ। ਮੇਰਾ ਫੋਨ ਲੈ ਲਿਆ ਉਹਨਾਂ ਨੇ ਅਤੇ ਪਤਾ ਨਹੀਂ ਉਹਨੇ ਕਿਹੜੇ ਕਿਹੜੇ ਐਪ ਖੋਲ੍ਹੇ, ਕੀ ਕੀ ਕੀਤਾ ਮੈਨੂੰ ਨਹੀਂ ਪਤਾ। ਕਾਫੀ ਟਾਈਮ ਉਹਨੇ ਮੇਰਾ ਫੋਨ ਯੂਜ਼ ਕੀਤਾ। ਉਸ ਤੋਂ ਬਾਅਦ ਕਹਿੰਦੇ ਕਿ ਤੁਹਾਨੂੰ ਇੱਕ ਮੇਲ ਆਏਗੀ ਅਤੇ ਫਿਰ ਮੈਨੂੰ ਸੈਂਡ ਕਰ ਦਿਓ, ਮੇਰਾ ਨੰਬਰ ਲੈ ਜਾਓ। ਅਤੇ ਮੈਂ ਉਹਦਾ ਨੰਬਰ ਲੈ ਕੇ ਮੈਂ ਉਹਨੂੰ ਸੈਂਡ ਕੀਤੀ। ਉਸ ਤੋਂ ਬਾਅਦ ਫਿਰ ਮੈਂ ਅਠ ਅਠਾਰਾਂ ਤਰੀਕ ਅਠਾਈ ਤਰੀਕ ਨੂੰ ਗਈ ਹਾਂ ਅਤੇ ਮੈਂ ਕਿਹਾ ਭਾਅ ਜੀ ਮੇਰੇ ਪੈਸੇ ਵਾਪਸ ਨਹੀਂ ਆਏ ਜਿਹੜੇ ਐਕਸਟਰਾ ਕੱਟੇ ਸੀ।
ਹੂੰ
ਕਹਿੰਦੇ ਕੋਈ ਨਹੀਂ, ਤੁਸੀਂ ਆਪਣਾ ਨੈੱਟ ਬੈਂਕਿੰਗ ਖੋਲ੍ਹ ਕੇ ਦੇਵੋ ਮੈਨੂੰ। ਮੈਂ ਕਿਹਾ ਮੈਂ ਨੈੱਟ ਬੈਂਕਿੰਗ ਯੂਜ਼ ਨਹੀਂ ਕਰਦੀ। ਕਹਿੰਦੇ ਪਾਸਵਰਡ ਦਿਓ ਉਹਦਾ। ਮੈਂ ਕਿਹਾ ਮੈਂ ਨਹੀਂ ਯੂਜ਼ ਕ ਕਰਦੀ ਨਹੀਂ ਹੈ। ਫਿਰ ਉਹਨੇ ਮੇਰਾ ਫੋਨ ਫੜਿਆ ਅਤੇ ਉਹਨੇ ਫਿਰ ਨੈੱਟ ਬੈਂਕਿੰਗ ਮੇਰੇ ਫੋਨ 'ਤੇ ਚਲਾਈ ਹੈ ਅਤੇ ਉਸ ਤੋਂ ਬਾਅਦ ਪਤਾ ਨਹੀਂ ਹੋਰ ਕੀ ਕੀ ਕਰਦਾ ਰਿਹਾ, ਮੈਨੂੰ ਨਹੀਂ ਪਤਾ। ਕਾਫੀ ਟਾਈਮ ਉਹਨੇ ਮੇਰਾ ਫੋਨ ਯਾਨੀ ਕਿ ਯੂਜ਼ ਕੀਤਾ ਆ। ਅਤੇ ਉਸ ਤੋਂ ਬਾਅਦ ਉਹਨੇ ਫਿਰ ਮੈਨੂੰ ਕਿਹਾ ਕਿ ਤੁਹਾਨੂੰ ਇੱਕ ਮੈਸੇਜ ਵੀ ਆਏਗਾ ਆਪਣਾ ਅਤੇ ਇੱਕ ਤੁਹਾਨੂੰ ਕਾਲ ਆਏਗੀ ਬੈਂਕ ਵੱਲੋਂ ਅਤੇ ਤੁਸੀਂ ਰਿਸੀਵ ਕਰਨੀ।
ਹੂੰ ਹੂੰ
ਮੈਂ ਉਹ ਫੋ ਉਸ ਤੋਂ ਬਾਅਦ ਦੋ ਦਿਨ ਬਾਅਦ ਮੈਨੂੰ ਕਾਲ ਆ ਗਈ ਹੈ ਅਤੇ ਮੈਂ ਉਹ ਕਾਲ ਮਤਲਬ ਕਿ ਚੱਕ ਲਈ ਹੈ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੇ ਕ੍ਰੈਡਿਟ ਕਾਰਡ ਅਤੇ ਤੁਹਾਡਾ ਏ ਟੀ ਐਮ ਕਾਰਡ ਯਾਨੀ ਕਿ ਬੰਦ ਕਰ ਦੇਣਾ, ਬੈਂਕ ਤੋਂ ਅਸੀਂ ਬੋਲਦੇ ਹਾਂ ਅਤੇ ਤੁਸੀਂ ਆਪਣਾ ਆਹ ਨੰਬਰ ਦੱਸੋ ਕਾਰਡ ਦਾ, ਏ ਟੀ ਐਮ ਕਾਰਡ ਦਾ ਅਤੇ ਕ੍ਰੈਡਿਟ ਕਾਰਡ ਦਾ। ਅਤੇ ਫਿਰ ਉਹ ਮੈਂ ਉਹਨਾਂ ਨੂੰ ਮਤਲਬ ਕਿ ਉਹ ਨੰਬਰ ਦੱਸ ਦਿੱਤਾ ਆ। ਅਤੇ ਫਿਰ ਉਸ ਤੋਂ ਬਾਅਦ ਮੇਰਾ ਤਿੰਨ ਨ ਤਿੰਨ ਨਵੰਬਰ ਨੂੰ ਮੇਰੀ ਐਫ ਡੀ ਵੀ ਤੋੜ ਦਿੱਤੀ ਗਈ। ਦੋ ਐਫ ਡੀਆਂ ਸੀ ਮੇਰੀ, ਇੱਕ ਚਾਲੀ ਹਜ਼ਾਰ ਦੀ, ਇੱਕ ਅੱਠ ਲੱਖ ਦੀ ਐਫ ਡੀ ਸੀਗੀ ਅਤੇ ਉਹ ਮਤਲਬ ਕਿ ਤੋੜ ਦਿੱਤੀ। ਚਾਰ ਨਵੰਬਰ ਨੂੰ ਮੈਂ ਬੈਂਕ ਗਈ ਹਾਂ, ਅੱਠ ਹਜ਼ਾਰ ਰੁਪਇਆ ਮੈਂ ਜਮ੍ਹਾਂ ਕਰਵਾਇਆ ਅਤੇ ਮੈਂ ਫਿਰ ਮੈਂ ਅੱਠ ਹਜ਼ਾਰ ਰੁਪਇਆ ਜਮ੍ਹਾਂ ਕਰਾਇਆ।
ਸੇਵਿੰਗ ਕਰ
ਉਸ ਤੋਂ ਬਾਅਦ ਮੈਨੂੰ ਨਾ ਕੋਈ ਮੈਸੇਜ ਨਹੀਂ ਆਇਆ ਅਤੇ ਮੈਂ ਫਿਰ ਮੈਂ ਕਿਹਾ ਚਲੋ ਕਿ ਮੈਂ ਅਗਲੇ ਦਿਨ ਜਾ ਕੇ, ਮੈਂ ਕਿਹਾ ਮੈਂ ਜਾ ਕੇ ਪੁੱਛਦੀ ਹਾਂ ਉਹਨਾਂ ਨੂੰ ਬੈਂਕ ਵਾਲਿਆਂ ਨੂੰ ਕਿ ਮੈਨੂੰ ਮੈਸੇਜ ਕਿਉਂ ਨਹੀਂ ਆਇਆ ਕਿ ਮੈਂ ਅੱਠ ਹਜ਼ਾਰ ਰੁਪਇਆ ਜਮ੍ਹਾਂ ਕਰਾਇਆ। ਮੈਂ ਪੰਜ ਨਵੰਬਰ ਨੂੰ ਫਿਰ ਗਈ ਹਾਂ ਬੈਂਕ। ਜਦੋਂ ਮੈਂ ਬੈਂਕ ਜਾ ਕੇ ਆਪਣੀਆਂ ਐਂਟਰੀਆਂ ਪਵਾਈਆਂ ਕਾਪੀ 'ਤੇ, ਅਤੇ ਮੇਰਾ ਸਾਰਾ ਯਾਨੀ ਕਿ ਪੈਸਾ ਸਾਰਾ ਨਿਕਲ ਚੁੱਕਿਆ ਸੀ, ਸਾਰੀਆਂ ਮੇਰੀਆਂ ਦੋਨੋਂ ਐਫ ਡੀਆਂ ਟੁੱਟ ਗਈਆਂ। ਅਤੇ ਫਿਰ ਉੱਥੇ ਮੈਡਮ ਸੀਗੇ ਅਤੇ ਉਹਨਾਂ ਨੂੰ ਮੈਂ ਦੱਸਿਆ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਤੁਹਾਡੇ ਤਾਂ ਐਫ ਡੀਆਂ ਵੀ ਟੁੱਟ ਗਈਆਂ ਆ। ਫਿਰ ਮੈਂ ਮੈਡਮ ਨੂੰ ਕਿਹਾ, ਮੈਂ ਕਿਹਾ ਉਹਨਾਂ ਨੇ ਮੈਨੂੰ ਪੁੱਛਿਆ ਕਿ ਕੋਈ ਤੁਸੀਂ ਇੱਦਾਂ ਡਿਟੇਲ ਸ਼ੇਅਰ ਕੀਤੀ? ਮੈਂ ਕਿਹਾ ਹਾਂਜੀ, ਮੈਨੂੰ ਇੱਦਾਂ ਕਾਲ ਆਈ ਸੀ। ਮੈਂ ਕਿਹਾ ਬੈਂਕ ਵੱਲੋਂ ਕਿਹਾ ਸੀਗਾ, ਸਾਹਿਲ ਨਾਮ ਦਾ ਮੁੰਡਾ, ਮੈਂ ਕਿਹਾ ਉਹਨੇ ਮੈਨੂੰ ਕਿਹਾ ਸੀਗਾ ਕਿ ਕਾਲ ਆਉਣੀ ਤੁਹਾਨੂੰ ਅਤੇ ਅਟੈਂਡ ਕਰ ਲਿਓ।
ਹੂੰ
ਮੈਂ ਅਟੈਂਡ ਕੀਤੀ ਹੈ ਅਤੇ ਮੈਂ ਕਿਹਾ ਮੈਨੂੰ ਉਹਨਾਂ ਨੇ ਪੁੱਛਿਆ ਜੋ ਜੋ ਮੈਂ ਦੱਸ ਦਿੱਤਾ। ਫਿਰ ਉਹ ਕਹਿੰਦੇ ਤਾਂ ਹਾਂਜੀ, ਪੰਜ ਤਰੀਕ ਨੂੰ ਜਦੋਂ ਮੈਂ ਗਈ ਹਾਂ, ਮੇਰੇ ਖੜ੍ਹੇ ਖੜ੍ਹੇ 'ਤੇ ਮੇਰਾ ਪੈਸਾ ਨਿਕਲਦਾ ਪਿਆ ਸੀ।
ਤੁਹਾਡੇ ਬੈਂਕ 'ਚ ਖੜ੍ਹੇ ਖੜ੍ਹੇ ਵੀ ਤੁਹਾਡੇ ਪੈਸੇ ਨਿਕਲੀ ਜਾ ਰਹੇ ਸੀ?
ਫਿਰ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਮੇਰਾ ਕ੍ਰੈਡਿਟ ਕਾਰਡ, ਮੇਰਾ ਏ ਟੀ ਐਮ ਕਾਰਡ ਅਤੇ ਮੇਰਾ ਖਾਤਾ ਬੰਦ ਕੀਤਾ ਜਾਵੇ ਤਾਂ ਕਿ ਮੇਰਾ ਕੋਈ ਵੀ ਪੈਸਾ ਹੁਣ ਜਿਹੜਾ ਥੋੜ੍ਹਾ ਬਹੁਤਾ ਬਚਿਆ ਆ, ਤੀਹ ਕੁ ਹਜ਼ਾਰ ਰੁਪਇਆ ਮੇਰਾ ਬਚਿਆ ਸੀ, ਮੈਂ ਕਿਹਾ ਉਹ ਵੀ ਮੇਰਾ ਨਿਕਲੇ ਨਾ। ਅਤੇ ਫਿਰ ਉਸ ਤੋਂ ਬਾਅਦ
ਤੇ ਇਸ ਤੋਂ ਬਾਅਦ ਤੁਸੀਂ ਦੱਸੋ ਕਿ ਜਦੋਂ ਤੁਸੀਂ ਇਸ ਮਾਮਲੇ ਦੀ ਸਾਰੀ ਸ਼ਿਕਾਇਤ ਪੁਲਿਸ ਨੂੰ ਕਰਵਾਈ ਆਪਣੇ, ਤੇ ਉਸ ਤੋਂ ਬਾਅਦ ਫਿਰ ਤੁਹਾਡੇ ਨਾਲ ਦੁਬਾਰਾ ਕੀ ਠੱਗੀ ਹੋਈ ਫਿਰ?
ਹਾਂਜੀ, ਉਸ ਦਿਨ ਹੀ ਕਰਵਾਈ। ਦੁਬਾਰਾ ਸਰ ਮੇਰਾ ਪੰਜ ਨਵੰਬਰ ਨੂੰ ਮੇਰੀ ਕੰਪਲੇਂਟ ਹੁੰਦੀ ਪਈ ਹੈ ਅਤੇ ਚੌਦਾਂ ਨਵੰਬਰ ਤੋਂ ਲੈ ਕੇ ਅਠਾਈ ਨਵੰਬਰ ਤੱਕ ਮੇਰਾ ਜਿਹੜਾ ਕ੍ਰੈਡਿਟ ਕਾਰਡ ਉਹ ਯੂਜ਼ ਕੀਤਾ ਗਿਆ ਆ।
ਹੂੰ ਅੱਛਾ, ਕ੍ਰੈਡਿਟ ਕਾਰਡ ਬੰਦ ਨਹੀਂ ਕੀਤਾ ਗਿਆ ਬੈਂਕ ਵੱਲੋਂ?
ਬੰਦ ਨਹੀਂ ਕੀਤਾ। ਬੈਂਕ ਦੀ ਐਡੀ ਨਲਾਇਕੀ ਕਿ ਉਹਨਾਂ ਨੇ ਮੇਰਾ ਕ੍ਰੈਡਿਟ ਕਾਰਡ ਨਹੀਂ ਬੰਦ ਕੀਤਾ।
ਤੁਹਾਡੇ ਕ੍ਰੈਡਿਟ ਕਾਰਡ ਦੀ ਲਿਮਿਟ ਕਿੰਨੀ ਸੀਗੀ?
ਲਿਮਿਟ ਮੇਰੀ ਲੱਖ ਦੀ ਸੀਗੀ।
ਤੇ ਫਿਰ ਐਕਸਟੈਂਡ ਕੀਤੀ ਗਈ ਲਿਮਿਟ, ਵਧਾਈ ਗਈ?
ਹਾਂਜੀ, ਆਪੇ ਵਧਾਈ ਗਈ ਆ, ਉਹਨਾਂ ਨੇ ਸਾਰਾ ਕੁਛ ਕੀਤਾ ਫੋਨ ਤੋਂ। ਮੈਨੂੰ ਕੋਈ ਮੈਸੇਜ ਹੀ ਨਹੀਂ ਆਇਆ ਕਿ ਮੇਰੇ ਇੰਨੇ ਫ ਪੈਸੇ ਨਿਕਲ ਗਏ ਆ।
ਚਾਰ ਲੱਖ ਪਚਾਨਵੇਂ ਹਜ਼ਾਰ।
ਤੇ ਹੁਣ ਅ, ਤੁਸੀਂ ਇਸ ਮਾਮਲੇ ਨੂੰ ਲੈ ਕੇ ਕਿੱਥੇ ਕਿੱਥੇ ਸ਼ਿਕਾਇਤ ਕਰ ਚੁੱਕੇ ਹੋ ਇਸ?
ਇੱਕ ਤਾਂ ਮੈਂ ਸਾਈਬਰ ਥਾਣੇ 'ਚ ਕੀਤੀ ਹੈ, ਇੱਕ ਆਪਣੇ ਦਸੂਹੇ 'ਚ ਕੀਤੀ ਹੈ ਅਤੇ ਇੱਕ ਹੁਸ਼ਿਆਰਪੁਰ ਐਸ ਐਸ ਪੀ।
ਹੂੰ ਕੀ ਮੰਗ ਕਰਦੇ ਹੋ ਐਸਐਸਪੀ ਸਾਹਿਬ ਤੋਂ?
ਮੈਂ ਇਹ ਮੰਗ ਕਰਦੀ ਹਾਂ ਕਿ ਮੇਰਾ ਜਿਹੜਾ ਪੈਸਾ ਗਿਆ ਆ, ਮੇਰੇ ਐਫ ਡੀਆਂ ਟੁੱਟੀਆਂ ਗਈਆਂ, ਜਿਹੜਾ ਜਿੰਨਾ ਮੇਰਾ ਪੈਸਾ ਗਿਆ ਹੈ, ਨੌ ਲੱਖ ਅਤੇ ਤੀਹ ਹਜ਼ਾਰ ਪਹਿਲਾਂ ਸੀਗਾ ਅਤੇ ਆਹ ਹੁਣ ਉਹਨਾਂ ਨੇ ਫਿਰ ਇੱਕ ਕ੍ਰੈਡਿਟ ਕਾਰਡ ਯੂਜ਼ ਕੀਤਾ, ਜਿਹੜਾ ਕਿ ਮੇਰਾ ਪਹਿਲਾ ਪੈਸਾ ਜਿਹੜਾ ਮੇਰਾ ਐਫ ਡੀਆਂ ਦਾ ਉਹ ਮੈਨੂੰ ਵਾਪਸ ਕਰਵਾਇਆ ਜਾਏ ਅਤੇ ਆਹ ਜਿਹੜਾ ਪੰਜ ਆਹ ਚਾਰ ਲੱਖ ਛਿਆਨਵੇਂ ਹਜ਼ਾਰ ਦਾ ਕ੍ਰੈਡਿਟ ਕਾਰਡ ਜਿਹੜਾ ਯੂਜ਼ ਕੀਤਾ ਹੈ, ਉਹਦਾ ਪੈਸਾ ਮੈਨੂੰ ਨਾ ਕੋਈ ਵੀ ਭਰਪਾਈ ਕਰਨੀ ਪਵੇ।
ਇਹ ਇਹ ਵੀ ਪਤਾ ਲੱਗਾ ਕਿ ਤੁਹਾਡਾ ਵਿਆਹ ਰੱਖਿਆ ਹੋਇਆ ਸੀ, ਤੁਹਾਡੇ ਸਾਰੇ ਵਿਆਹ 'ਚ ਪੈਸੇ ਖਰਚਣੇ ਸੀ।
ਹਾਂਜੀ, ਮੇਰਾ ਵਿਆਹ ਸੀਗਾ। ਹਾਂਜੀ, ਮੇਰੇ ਵਿਆਹ ਵਾਸਤੇ ਸੀਗਾ, ਘਰ ਵਿਆਹ ਰੱਖਿਆ ਸੀ ਅਸੀਂ ਅਤੇ ਇਸ ਮਾਮਲੇ 'ਚ ਹੁਣ ਸਾਨੂੰ ਵਿਆਹ ਵੀ ਥੋੜ੍ਹਾ ਅੱਗੇ ਕਰਨਾ ਪਿਆ ਕਿ ਉਹ ਪੈ ਮਤਲਬ ਕਿ ਵਿਆਹ ਮੰਗਦੇ ਪਏ ਆ ਮੁੰਡੇ ਵਾਲੇ, ਪਰ ਸਾਡੇ ਕੋਲ ਪੈਸਾ ਹੀ ਹੈ ਨਹੀਂ ਗਾ।
ਹੂੰ ਹੂੰ ਮਨਜੀਤ ਕੌਰ ਜੀ, ਇਹ ਤੁਹਾਡੀ ਬੇਟੀ ਦੇ ਤੁਸੀਂ ਇੰਨੇ ਚਾਅ ਰੱਖੇ ਹੋਣੇ ਵਿਆਹ ਦੇ, ਤੇ ਜਦੋਂ ਪਤਾ ਲੱਗਾ ਕਿ ਠੱਗੀ ਹੋ ਗਈ ਤੇ ਕੀ ਇਹ ਤੁਹਾਡੀ ਮਾਂ ਹੋਣ ਦੇ ਨਾਤੇ ਦਿਲ ਤੇ ਬੀਤੀ ਸੀ ਉਸ ਵਕਤ?
ਹਾਂਜੀ ਹਾਂਜੀ। ਹਾਂਜੀ, ਮੇਰੇ ਮਨ 'ਤੇ ਬਹੁਤ, ਮਤਲਬ ਮੈਂ ਡਿਪਰੈਸ਼ਨ ਵਿੱਚ ਪਹਿਲਾਂ ਹੀ ਸੀ ਅਤੇ ਜਦੋਂ ਮੈਨੂੰ ਪਤਾ ਲੱਗਾ ਵੀ ਸਾਡੇ ਨਾਲ ਠੱਗੀ ਹੋਈ ਹੈ, ਫਿਰ ਮੈਂ ਜ਼ਿਆਦਾ ਡਿਪਰੈਸ਼ਨ ਵਿੱਚ ਰਹੀ ਹਾਂ।
ਹੂੰ
ਮੇਰੀ ਬੇਟੀ ਵੀ ਇੱਦਾਂ ਹੀ ਡਿਪਰੈਸ਼ਨ 'ਚ ਰਹੀ ਹੈ ਅਤੇ ਅਸੀਂ ਬੜੇ ਚਾਵਾਂ ਨਾਲ ਵਿਆਹ ਰੱਖਿਆ ਸੀ ਬੇਟੀ ਦਾ ਅਤੇ ਉਹ ਸਾਡੇ ਚਾਅ ਵਿੱਚ ਹੀ ਰਹਿ ਗਏ।
ਹੂੰ ਤੇ ਹੁਣ ਵਿਆਹ ਵੀ ਅੱਗੇ ਕਰ ਰਹੇ ਹੋ?
ਇਹ ਹਾਂਜੀ, ਹੁਣ ਅਸੀਂ ਵਿਆਹ ਅੱਗੇ ਕਰ ਰਹੇ ਹਾਂ। ਮੁੰਡੇ ਵਾਲੇ ਸਾਡੇ ਕੋਲ ਵਿਆਹ ਮੰਗਦੇ ਸੀ, ਇਸ ਕਰਕੇ ਅਸੀਂ ਅੱਗੇ ਵਿਆਹ ਕੀਤਾ। ਸਮਝਾ ਸਮਝਾ ਕੇ ਅਸੀਂ ਇਹਨੂੰ ਕਿਹਾ ਵੀ ਕੋਈ ਗੱਲ ਨਹੀਂ, ਪਰ ਇੱਦਾਂ ਹੋਣੀ ਨਹੀਂ ਚਾਹੀਦੀ। ਸਾਡੇ ਨਾਲ ਇੱਦਾਂ ਹੋਈ, ਹੋਰ ਅਗਾਂਹ ਨਾ ਕਿਸੇ ਨਾਲ ਹੋਏ। ਅਸੀਂ ਬਹੁਤ ਦੁਖੀ ਹਾਂ, ਸਾਨੂੰ ਬਹੁਤ ਪਰੇਸ਼ਾਨ ਕਰਦੇ ਆ ਕੇ। ਪੈਸਾ ਸਾਡੇ ਕੋਲ ਮੰਗਦੇ ਆ ਕ੍ਰੈਡਿਟ ਕਾਰਡ ਦਾ, ਅਸੀਂ ਕਿੱਥੋਂ ਦਈਏ? ਸਾਡੇ ਨਾਲ ਪਹਿਲਾਂ ਹੀ fraud ਹੋਇਆ।
ਸਰ, ਅਸੀਂ ਤਾਂ ਇਨਸਾਫ ਚਾਹੁੰਦੇ ਹਾਂ, ਕਿਉਂਕਿ ਸਰ ਇਹਦੀ ਅਸੀਂ ਘਰੇ ਮੈਰਿਜ ਰੱਖੀ ਹੋਈ ਸੀਗੀ ਅਤੇ ਸਾਡੇ ਨਾਲ ਇੰਨਾ fraud ਹੋ ਗਿਆ ਨੌ ਲੱਖ ਤੀਹ ਹਜ਼ਾਰ ਦਾ।
ਹੂੰ ਹੂੰ
ਇਹ ਬੈਂਕ ਵਾਲਿਆਂ ਨੇ ਸਾਰਾ ਨੇ ਮਿਲੀ ਭੁਗਤ ਆ ਜੀ। ਐਡੀ ਬੈਂਕ ਨਲਾਇਕੀ ਇਹਨਾਂ ਦੀ ਹੈਗੀ ਆ। ਇਹਨਾਂ ਨੂੰ ਜਦ ਪਤਾ ਕਿ ਇੰਨਾ fraud ਹੋ ਗਿਆ ਕੁੜੀ ਦੇ ਨਾਲ, ਇਹਨੇ ਸਾਰਾ ਆਪਣੇ ਕ੍ਰੈਡਿਟ ਕਾਰਡ, ਡੈਬਿਟ ਕਾਰਡ, ਆਪਣੀ ਕਾਪ ਜੋ ਜਿਹੜੀ ਇਹ ਕਾਪੀ ਹੈ ਬੈਂਕ ਦੀ, ਉਹ ਲਿਆ ਕੇ ਇਹਨਾਂ ਨੂੰ ਦਿੱਤੀ ਕਿ ਮੇਰਾ ਸਾਰਾ ਕੁਛ ਬੰਦ ਕਰ ਦਿਓ।
ਹੂੰ ਹੂੰ ਹੂੰ
ਇਹਨਾਂ ਨੇ ਜੀ ਇੰਨੀ ਨਲਾਇਕੀ ਬੈਂਕ ਦੀ ਹੈਗੀ ਹੈ ਜੀ, ਇਹਨਾਂ ਨੇ ਕ੍ਰੈਡਿਟ ਕਾਰਡ ਨਹੀਂ ਬੰਦ ਕੀਤਾ।
ਹੂੰ
ਜਦ ਸਾਡੀ ਕੰਪਲੇਂਟ ਹੋਈ ਆ ਪੰਜ ਨਵੰਬਰ ਨੂੰ, ਉਸ ਤੋਂ ਬਾਅਦ ਵੀ ਕ੍ਰੈਡਿਟ ਕਾਰਡ ਯੂਜ਼ ਹੋ ਰਿਹਾ ਜੀ। ਚੌਦਾਂ ਤਰੀਕ ਤੋਂ, ਚੌਦਾਂ ਨਵੰਬਰ ਤੋਂ ਲੈ ਕੇ ਅਠਾਈ ਨਵੰਬਰ ਤੱਕ ਕ੍ਰੈਡਿਟ ਯੂਜ਼ ਹੋਇਆ ਆ, ਜਿਹਦੇ ਵਿੱਚ ਉਹਦਾ ਚਾਰ ਲੱਖ ਅਤੇ ਛਿਆਨਵੇਂ ਹਜ਼ਾਰ ਦੇ ਉਹਨਾਂ ਨੇ ਪੈਸੇ ਸ਼ੋਪਿੰਗ ਪੰਜ ਪੰਜ ਦਸ ਦਸ ਹਜ਼ਾਰ ਰੁਪਈਆ ਕਰਕੇ ਕੀਤੀ ਹੋਈ ਆ।
ਹੂੰ
ਉਹ ਦੇਖ ਲਓ ਜੀ, ਸਾਨੂੰ ਤਾਂ ਪਤਾ ਹੀ ਨਹੀਂ ਸੀ ਲੱਗਣਾ। ਉਹ ਸਾਡੇ ਘਰੇ ਰਿਕਵਰੀ ਵਾਲਾ ਆਇਆ, ਉਹਨੇ ਸਾਨੂੰ ਸਾਨੂੰ ਕਹਿੰਦਾ ਜੀ ਇੰਨਾ ਤੁਹਾਡਾ ਪੈਸਾ ਬਣਿਆ ਪਿਆ ਕ੍ਰੈਡਿਟ ਕਾਰਡ ਦਾ ਬਿੱਲ।
ਹੂੰ
ਜਦ ਉਹਨਾਂ ਨੂੰ ਦੱਸਿਆ ਕਿ ਸਾਡੇ ਨਾਲ ਤਾਂ ਆਹ fraud ਹੋਇਆ, ਸਾਡੀ ਤਾਂ ਕੰਪਲੇਂਟ ਹੋਈ ਹੋਈ ਆ। ਫਿਰ ਉਹਨੇ ਮੁੰਡੇ ਨੇ ਵੀ ਸਾਨੂੰ ਇਹੀ ਗੱਲ ਕਹੀ ਕਿ ਇਹ ਬੈਂਕ ਦੀ ਨਲਾਇਕੀ ਹੈ, ਉਹਨਾਂ ਨੇ ਕ੍ਰੈਡਿਟ ਕਾਰਡ ਬੰਦ ਕਿਉਂ ਨਹੀਂ ਕੀਤਾ? ਜੇ ਅਸੀਂ ਬੈਂਕ ਵਿੱਚ ਜਾਂਦੇ ਹਾਂ ਤਾਂ ਉਹਨੂੰ ਸਾਡੀ ਸੁਣਵਾਈ ਨਹੀਂ ਕੋਈ ਵੀ ਕਰਦੇ। ਸਾਡੀ ਤਾਂ ਇਹੀ ਰਿਕੁਐਸਟ ਆ ਜੀ ਐਸ ਐਸ ਪੀ ਸਾਹਿਬ ਨੂੰ, ਹੁਸ਼ਿਆਰਪੁਰ ਨੂੰ, ਸਾਈਬਰ ਕ੍ਰਾਈਮ ਨੂੰ, ਸਭ ਨੂੰ, ਕਿ ਜਿਹੜਾ ਸਾਡਾ ਇਹ ਪੈਸਾ ਹੈਗਾ ਉਹ ਸਾਡੇ ਨੂੰ ਦਵਾਇਆ ਜਾਵੇ ਅਤੇ ਅਸੀਂ ਆਪਣੀ ਭੈਣ ਦਾ ਵਿਆਹ ਕਰ ਸਕੀਏ।
ਤੁਸੀਂ ਅੰਕਲ ਜੀ, ਕੀ ਨਾਮ ਤੁਹਾਡਾ?
ਹਰਭਜਨ ਸਿੰਘ।
ਹਰਭਜਨ ਸਿੰਘ ਜੀ, ਇਹ ਜਿਹੜਾ ਤੁਹਾਡੀ ਬੇਟੀ ਦੇ ਨਾਲ ਐਡੀ ਵੱਡੀ ਠੱਗੀ ਹੋਈ ਹੈ, ਇਹ ਬ- ਦੱਸਿਆ ਗਿਆ ਕਿ ਤੁਸੀਂ ਸਾਰਾ ਪੈਸਾ ਆਪਣੀ ਬੇਟੀ ਦੇ ਵਿਆਹ ਵਾਸਤੇ ਰੱਖਿਆ ਸੀ।
ਹਾਂਜੀ ਜੀ, ਸਾਰਾ ਜੀ ਵਿਆਹ ਵਾਸਤੇ ਹੀ, ਵਿਆਹ ਦੇ ਦਿਨ ਵੀ ਮਿੱਥੇ ਸਨ।
ਹੂੰ
ਅੱਗੇ ਸਾਨੂੰ ਪੈਸਾ ਜਦੋਂ ਸਾਡਾ ਸਾਰਾ ਚ ਇਹਨਾਂ ਨੇ fraud ਮਾਰਿਆ,
ਹੂੰ ਹੂੰ
ਇਹ ਸਾਰਾ fraud ਇਹਨਾਂ ਨੇ ਕੀਤਾ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਸੀ?
ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਸਾਡਾ ਸਾਰਾ ਪੈਸਾ ਨੌ ਲੱਖ ਤੀਹ ਹਜ਼ਾਰ ਰੁਪਈਆ, ਇਹ ਸਾਡਾ ਵਾਪਸ ਕੀਤਾ ਜਾਵੇ ਸਾਨੂੰ ਅਤੇ ਸਾਨੂੰ ਵਾਪਸ ਮਿਲਣਾ ਚਾਹੀਦਾ, ਅਸੀਂ ਲੜਕੀ ਦਾ ਵਿਆਹ ਕਰੀਏ।
ਹੂੰ।